ਹੈਲੋ ਫਰੈਂਡਸ, ਕੀ ਹਾਲ ਹੈ ਤੁਹਾਡਾ? ਹਮੇਸ਼ਾ ਦੀ ਤਰ੍ਹਾਂ ਅੱਜ ਫਿਰ ਇੱਕ ਨਵੀਂ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਹੁਸਨ ਕਮੀਨਾ। ਆਓ ਸੁਣਦੇ ਹਾਂ ਬਹੁਤ ਹੀ ਦਿਲਚਸਪ ਕਹਾਣੀ। ਰਾਹੁਲ ਨਾਲ ਵਿਆਹ ਕਰਨ ਤੋਂ ਪਹਿਲਾਂ ਮੇਰੀ ਸੋਹਣੀ ਦਿੱਖ ਹਮੇਸ਼ਾ ਮੇਰੇ ਲਈ ਮੁਸੀਬਤ ਬਣੀ ਰਹਿੰਦੀ ਸੀ। ਮੇਰੇ ਮਾਤਾ-ਪਿਤਾ ਸਮਾਜ ਵਿੱਚ ਮੌਜੂਦ ਬਘਿਆੜਾਂ ਤੋਂ ਆਪਣੀ ਸੋਹਣੀ ਧੀ ਨੂੰ ਬਚਾਉਣ ਲਈ ਹਮੇਸ਼ਾ ਚਿੰਤਿਤ ਰਹਿੰਦੇ ਸਨ ਤੇ ਮੇਰੇ ਤੇ ਤਿੱਖੀ ਨਜ਼ਰ ਰੱਖਦੇ ਸਨ। ਉਹਨਾਂ ਦੀ ਸਖਤੀ ਕਾਰਨ ਬਘਿਆੜਾਂ ਨੂੰ ਹੀ ਨਹੀਂ, ਸਗੋਂ ਲੇਲਿਆਂ ਨੂੰ ਵੀ ਮੇਰੇ ਨੇੜੇ ਆਉਣ ਦਾ ਮੌਕਾ ਨਹੀਂ ਮਿਲਦਾ ਸੀ। ਸਾਰਾ ਦਿਨ ਸ਼ੀਸ਼ੇ ਦੇ ਸਾਹਮਣੇ ਨਾ ਖੜਿਆ ਕਰ, ਬਾਜ਼ਾਰ ਜਾਣ ਲੱਗਿਆਂ ਜ਼ਿਆਦਾ ਸੋਹਣੇ ਕੱਪੜੇ ਨਾ ਪਾਇਆ ਕਰ, ਜੇ ਤੂੰ ਮੁੰਡਿਆਂ ਨਾਲ ਬਹੁਤ ਜ਼ਿਆਦਾ ਹੱਸੇਂਗੀ ਤੇ ਜ਼ਿਆਦਾ ਗੱਲ ਕਰੇਂਗੀ ਤਾਂ ਤੂੰ ਬਦਨਾਮ ਹੋ ਜਾਏਂਗੀ, ਸਿਰਫ ਆਪਣੀ ਪੜ੍ਹਾਈ ਤੇ ਧਿਆਨ ਦਿਆ ਕਰ। ਮੇਰੇ ਮਾਤਾ-ਪਿਤਾ ਮੈਨੂੰ ਹਮੇਸ਼ਾ ਹੀ ਅਜਿਹੇ ਭਾਸ਼ਣ ਦਿੰਦੇ ਰਹਿੰਦੇ ਸਨ। ਮੇਰੀ ਵੱਡੀ ਭੈਣ ਵੀ ਸੋਹਣੀ ਹੈ, ਪਰ ਮੇਰੇ ਨਾਲੋਂ ਘੱਟ। ਦੋ ਵਾਰ ਅਜਿਹਾ ਹੋਇਆ ਕਿ ਮੁੰਡੇ ਵਾਲੇ ਉਸ ਨੂੰ ਦੇਖਣ ਆਏ ਸਨ, ਪਰ ਉਹਨਾਂ ਨੇ ਮੈਨੂੰ ਪਸੰਦ ਕੀਤਾ ਸੀ। ਇਹਨਾਂ ਦੋਹਾਂ ਘਟਨਾਵਾਂ ਤੋਂ ਬਾਅਦ ਮੈਂ ਆਪਣੀ ਵੱਡੀ ਭੈਣ ਦੀਆਂ ਨਜ਼ਰਾਂ ਵਿੱਚ ਖਲਨਾਇਕ ਬਣ ਗਈ ਸੀ। ਮੇਰੀ ਭੈਣ ਦਾ ਮੇਰੇ ਤੇ ਇੰਨਾ ਭਰੋਸਾ ਵੀ ਖਤਮ ਹੋ ਗਿਆ ਸੀ ਕਿ ਹੁਣ ਵੀ ਜੇ ਉਹ ਮੈਨੂੰ ਮੇਰੇ ਜੀਜੇ ਦਵਿੰਦਰ ਨਾਲ ਇਕੱਲੀ ਗੱਲ ਕਰਦੀ ਦੇਖ ਲੈਂਦੀ ਹੈ ਤਾਂ ਉਹ ਆਪਣੇ ਸਾਰੇ ਕੰਮ ਛੱਡ ਕੇ ਸਾਡੇ ਵਿਚਕਾਰ ਆ ਜਾਂਦੀ ਹੈ। ਮੈਂ ਕੁੜੀਆਂ ਦੇ ਕਾਲਜ ਵਿੱਚ ਦਾਖਲਾ ਲੈਣਾ ਸੀ, ਪਰ ਮੇਰਾ ਇਹ ਕਦਮ ਵੀ ਮੇਰੀਆਂ ਮੁਸ਼ਕਲਾਂ ਨੂੰ ਘੱਟ ਨਹੀਂ ਕਰ ਸਕਿਆ। ਉੱਥੇ ਮੈਨੂੰ ਆਪਣੀਆਂ ਸਹੇਲੀਆਂ ਦੀ ਈਰਖਾ ਦਾ ਸਾਹਮਣਾ ਕਰਨਾ ਪਿਆ। ਪਹਿਲਾਂ ਤਾਂ ਮੈਨੂੰ ਆਪਣੀਆਂ ਸਹੇਲੀਆਂ ਦੇ ਇਸ ਵਿਹਾਰ ਤੇ ਗੁੱਸਾ ਆਉਂਦਾ ਸੀ, ਪਰ ਬਾਅਦ ਵਿੱਚ ਮੈਨੂੰ ਆਦਤ ਪੈ ਗਈ ਸੀ। ਕਾਲਜ ਵਿੱਚ ਵਿਚਾਰੀਆਂ ਕੁੜੀਆਂ ਮਹਿੰਗੇ ਕੱਪੜਿਆਂ ਵਿੱਚ ਵੀ ਓਨੀਆਂ ਸੋਹਣੀਆਂ ਤੇ ਆਕਰਸ਼ਕ ਨਹੀਂ ਲੱਗਦੀਆਂ ਸਨ, ਜਿੰਨੀ ਮੈਂ ਸਾਦੇ ਕੱਪੜਿਆਂ ਵਿੱਚ ਲੱਗਦੀ ਸੀ। ਜੇ ਕਦੇ ਮੇਰੀ ਕੋਈ ਸਹੇਲੀ ਆਪਣੇ ਬੁਆਏਫ੍ਰੈਂਡ ਨੂੰ ਮਿਲਣ ਜਾਂਦੀ ਤੇ ਮੈਨੂੰ ਨਾਲ ਲੈ ਜਾਂਦੀ, ਤਾਂ ਉਸ ਦਾ ਬੁਆਏਫ੍ਰੈਂਡ ਉਸ ਵੱਲ ਘੱਟ ਧਿਆਨ ਦਿੰਦਾ ਅਤੇ ਮੇਰੇ ਵੱਲ ਦੇਖ ਕੇ ਜ਼ਿਆਦਾ ਤਰਸਦਾ ਰਹਿੰਦਾ। ਮੇਰਾ ਕੋਈ ਬੁਆਏਫ੍ਰੈਂਡ ਨਹੀਂ ਸੀ। ਮੇਰੇ ਮਾਪਿਆਂ ਨੇ ਮੇਰੀਆਂ ਦੋ ਤਿੰਨ ਸਹੇਲੀਆਂ ਨੂੰ ਆਪਣੇ ਜਸੂਸ ਵਜੋਂ ਨਿਯੁਕਤ ਕੀਤਾ ਹੋਇਆ ਸੀ। ਕਈ ਵਾਰ ਮੈਨੂੰ ਬਾਅਦ ਵਿੱਚ ਪਤਾ ਲੱਗਦਾ ਕਿ ਕੋਈ ਮੁੰਡਾ ਮੇਰੇ ਵਿੱਚ ਦਿਲਚਸਪੀ ਲੈਣ ਲੱਗ ਪਿਆ ਹੈ, ਪਰ ਮੇਰੇ ਮਾਪਿਆਂ ਦੇ ਜਸੂਸ ਪਹਿਲਾਂ ਹੀ ਉਹਨਾਂ ਨੂੰ ਇਹ ਖਬਰ ਪਹੁੰਚਾ ਦਿੰਦੇ ਸਨ। ਆਪਣੇ ਆਪ ਨੂੰ ਉਹਨਾਂ ਮੁਸੀਬਤਾਂ ਤੋਂ ਬਚਾਉਣ ਲਈ ਜੋ ਬਾਅਦ ਵਿੱਚ ਮੇਰੀ ਜ਼ਿੰਦਗੀ ਲਈ ਪੈਦਾ ਹੋਣਗੀਆਂ, ਇਸ ਲਈ ਮੈਂ ਕਦੇ ਵੀ ਮੁੰਡਿਆਂ ਨਾਲ ਫਲਰਟ ਕਰਨਾ ਪਸੰਦ ਨਹੀਂ ਕੀਤਾ। ਮੇਰੀਆਂ ਸਾਰੀਆਂ ਰੌਣਕਾਂ, ਮੇਰਾ ਸਾਰਾ ਸਟਾਈਲ, ਮੇਰਾ ਸਾਰਾ ਰੋਮਾਂਟਿਕ ਫਲਰਟ, ਮੈਂ ਆਪਣੇ ਭਵਿੱਖ ਦੇ ਜੀਵਨ ਸਾਥੀ ਲਈ ਸਭ ਕੁਝ ਆਪਣੇ ਦਿਮਾਗ ਵਿੱਚ ਸੰਭਾਲ ਕੇ ਰੱਖਿਆ ਹੋਇਆ ਸੀ।
ਰਾਹੁਲ ਦੀ ਮਾਂ ਨੇ ਆਪਣੇ ਕਾਬਿਲ ਅਤੇ ਹੁਸ਼ਿਆਰ ਪੁੱਤਰ ਲਈ ਵੱਡਾ ਦਾਜ ਲੈਣ ਦੀ ਬਜਾਏ ਮੈਨੂੰ ਪਸੰਦ ਕੀਤਾ ਸੀ। ਰਾਹੁਲ ਨਾਲ ਵਿਆਹ ਕਰਨਾ ਮੇਰੀ ਜ਼ਿੰਦਗੀ ਦੀ ਸਭ ਤੋਂ ਵੱਡੀ ਲਾਟਰੀ ਜਿੱਤਣ ਵਾਂਗ ਸੀ। ਹਨੀਮੂਨ ਦਾ ਪੂਰਾ ਇੱਕ ਹਫ਼ਤਾ ਜੋ ਅਸੀਂ ਦੋਵਾਂ ਨੇ ਮਨਾਲੀ ਵਿੱਚ ਬਿਤਾਇਆ, ਉਹ ਮੇਰੀ ਜ਼ਿੰਦਗੀ ਦੇ ਸਭ ਤੋਂ ਖੂਬਸੂਰਤ ਅਤੇ ਮਜ਼ੇਦਾਰ ਦਿਨ ਸਨ। ਮੇਰੀ ਖੂਬਸੂਰਤੀ ਨੇ ਉਸਦੇ ਦਿਮਾਗ ਅਤੇ ਦਿਲ ਤੇ ਜਾਦੂ ਕਰ ਦਿੱਤਾ ਸੀ। ਜਦੋਂ ਉਹ ਮੈਨੂੰ ਆਪਣੀਆਂ ਮਜ਼ਬੂਤ ਬਾਹਾਂ ਵਿੱਚ ਜਕੜ ਲੈਂਦਾ ਤੇ ਮੇਰੀ ਸੁੰਦਰਤਾ ਦੀ ਤਾਰੀਫ਼ ਕਰਨੀ ਸ਼ੁਰੂ ਕਰਦਾ, ਤਾਂ ਉਹ ਇੱਕ ਕਵੀ ਵਾਂਗ ਜਾਪਦਾ ਸੀ। ਸਾਡੀ ਜੋੜੀ ਨੂੰ ਦੇਖ ਕੇ ਲੋਕਾਂ ਦੀਆਂ ਅੱਖਾਂ ਖੁੱਲ੍ਹੀਆਂ ਰਹਿ ਜਾਂਦੀਆਂ ਸਨ। ਰਾਹੁਲ ਅਕਸਰ ਕਹਿੰਦਾ, ਰੰਜਨਾ, ਤੂੰ ਮੇਰੇ ਦਿਲ ਨੂੰ ਗੁੰਝਲਦਾਰ ਕਰ ਦਿੰਨੀ ਹੈ। ਤੂੰ ਇੱਕ ਅਪਸਰਾ ਹੈ ਜੋ ਧਰਤੀ ਤੇ ਆ ਗਈ ਹੈ। ਤੂੰ ਇੱਕ ਪਰੀ ਹੈ ਜੋ ਸਵਰਗ ਤੋਂ ਆਈ ਹੈ। ਤੂੰ ਮੇਰੇ ਦਿਲ ਦੀ ਰਾਣੀ ਹੈ। ਬਾਲੀਵੁੱਡ ਦੀ ਸਭ ਤੋਂ ਖੂਬਸੂਰਤ ਹੀਰੋਇਨ ਤੋਂ ਵੀ ਵੱਧ ਸੁੰਦਰ ਹੈ। ਜਦੋਂ ਉਹ ਮੇਰੀ ਇਸ ਤਰ੍ਹਾਂ ਤਾਰੀਫ਼ ਕਰਦਾ ਤਾਂ ਮੈਂ ਸ਼ਰਮ ਨਾਲ ਝੁਕ ਜਾਂਦੀ। ਹਨੀਮੂਨ ਤੋਂ ਪਰਤਣ ਤੋਂ ਬਾਅਦ ਮੇਰੀ ਸੱਸ ਅਤੇ ਸਹੁਰੇ ਨੇ ਮੇਰਾ ਬਹੁਤ ਧਿਆਨ ਰੱਖਿਆ। ਜਦੋਂ ਰਿਸ਼ਤੇਦਾਰ ਤੇ ਆਂਢੀ ਗੁਆਂਢੀ ਘਰ ਆ ਕੇ ਮੇਰੀ ਸੁੰਦਰਤਾ ਦੀ ਤਾਰੀਫ਼ ਕਰਦੇ ਤਾਂ ਉਹ ਮਾਣ ਨਾਲ ਫੁੱਲੇ ਨਾ ਸਮਾਉਂਦੇ। ਮੇਰਾ ਪਤੀ ਮੇਰੀ ਬਹੁਤ ਜ਼ਿਆਦਾ ਤਾਰੀਫ਼ ਕਰਦਾ ਰਹਿੰਦਾ ਸੀ। ਇੱਕ ਮਹੀਨੇ ਤੱਕ ਮੇਰੀ ਸੱਸ ਤੇ ਸਹੁਰੇ ਨੂੰ ਚੰਗਾ ਲੱਗਦਾ ਰਿਹਾ। ਸ਼ਾਇਦ ਸਾਡਾ ਨਵਾਂ-ਨਵਾਂ ਵਿਆਹ ਹੋਇਆ ਸੀ, ਇਸ ਲਈ ਮੇਰਾ ਪਤੀ ਮੇਰੀ ਖੂਬਸੂਰਤੀ ਦੀ ਇੰਨੀ ਖੁੱਲ੍ਹ ਕੇ ਤਾਰੀਫ਼ ਕਰੇ, ਜਲਦੀ ਹੀ ਉਹਨਾਂ ਦੀ ਬਦਹਜ਼ਮੀ ਦਾ ਕਾਰਨ ਬਣ ਗਿਆ। ਕੁਝ ਸਮੇਂ ਬਾਅਦ ਮੇਰੀ ਸੱਸ ਰਸੋਈ ਵਿੱਚ ਮੇਰੀ ਨੁਕਤਾਚੀਨੀ ਕਰਨ ਲੱਗ ਪਈ ਸੀ। ਮੈਂ ਸਮਝ ਗਈ ਕਿ ਇਸ ਘਰ ਵਿੱਚ ਖੁਸ਼ੀ, ਸ਼ਾਂਤੀ ਅਤੇ ਆਰਾਮ ਨਾਲ ਰਹਿਣ ਦਾ ਸਮਾਂ ਖਤਮ ਹੋਣ ਵਾਲਾ ਹੈ। ਮੈਂ ਤੁਹਾਡੇ ਤੋਂ ਸਾਰਾ ਕੰਮ ਸਿੱਖਣ ਲਈ ਤਿਆਰ ਹਾਂ, ਮੰਮੀ, ਪਰ ਤੁਹਾਨੂੰ ਮੈਨੂੰ ਘੱਟ ਝਿੜਕਣਾ ਚਾਹੀਦਾ ਹੈ। ਮੈਂ ਇੱਕ ਸ਼ਾਮ ਆਪਣੀ ਸੱਸ ਦੇ ਸਾਹਮਣੇ ਬੜੇ ਪਿਆਰ ਨਾਲ ਇਹ ਇੱਛਾ ਜ਼ਾਹਰ ਕੀਤੀ, ਪਰ ਉਸਨੇ ਇਸ ਗੱਲ ਨੂੰ ਫੜ ਲਿਆ ਅਤੇ ਘਰ ਵਿੱਚ ਹੰਗਾਮਾ ਮਚਾ ਦਿੱਤਾ। ਪਹਿਲਾਂ ਆਪਣੀ ਜੀਭ ਨੂੰ ਕਾਬੂ ਵਿੱਚ ਰੱਖਣਾ ਸਿੱਖ ਤੇ ਆਪਣੀਆਂ ਅੱਖਾਂ ਅਤੇ ਕੰਨ ਖੁੱਲ੍ਹੇ ਰੱਖਣੇ ਸਿੱਖ, ਬਹੂ ਰਾਣੀ। ਮੈਂ ਤੈਨੂੰ ਬਿਨਾਂ ਕਿਸੇ ਕਾਰਨ ਤੋਂ ਝਿੜਕਦੀ ਹਾਂ। ਕੀ ਮੈਂ ਪਾਗਲ ਹਾਂ? ਜੇ ਤੂੰ ਘਰ ਦੇ ਸਾਰੇ ਕੰਮ ਸਿੱਖ ਲਏ ਹੁੰਦੇ ਤਾਂ ਮੈਨੂੰ ਕੁਝ ਕਹਿਣ ਦੀ ਲੋੜ ਨਹੀਂ ਸੀ। ਜੇ ਤੂੰ ਚਾਹੁੰਦੀ ਹੈ ਕਿ ਮੈਂ ਤੈਨੂੰ ਪਿਆਰ ਅਤੇ ਸਤਿਕਾਰ ਦੇਵਾਂ ਤੇ ਘਰ ਦੇ ਕੰਮਾਂ ਵਿੱਚ ਮਾਹਰ ਹੋ ਜਾ। ਮੇਰੀ ਸੱਸ ਮੈਨੂੰ ਗੁੱਸੇ ਵਿੱਚ ਬੋਲਦੀ ਗਈ। ਉਸ ਰਾਤ ਮੇਰੇ ਪਤੀ ਨੇ ਵੀ ਮੇਰਾ ਦਿਲ ਦੁਖਾਉਣਾ ਸ਼ੁਰੂ ਕਰ ਦਿੱਤਾ। ਰੰਜਨਾ, ਹੁਣ ਸਾਰਾ ਦਿਨ ਸੋਹਣੇ ਕੱਪੜੇ ਪਾ ਕੇ ਘੁੰਮਦੇ ਰਹਿਣ ਨਾਲ ਕੰਮ ਨਹੀਂ ਚੱਲੇਗਾ। ਘਰ ਵਿੱਚ ਨੂੰਹ ਦੇ ਆਉਣ ਤੇ ਮਾਂ ਨੂੰ ਖੁਸ਼ ਹੋਣਾ ਚਾਹੀਦਾ ਹੈ। ਉਸ ਨਾਲ ਬਹਿਸ ਕਰਨ ਦੀ ਬਜਾਏ ਸਹੀ ਢੰਗ ਨਾਲ ਕੰਮ ਕਰਨਾ ਸਿੱਖ। ਤੇਰੇ ਕਾਰਨ ਘਰ ਦੀ ਖੁਸ਼ਹਾਲੀ ਅਤੇ ਸ਼ਾਂਤੀ ਬਿਲਕੁਲ ਵੀ ਭੰਗ ਨਹੀਂ ਹੋਣੀ ਚਾਹੀਦੀ, ਰਾਹੁਲ ਨੇ ਭਾਸ਼ਣ ਦਿੰਦੇ ਹੋਏ ਕਿਹਾ।
ਰਾਹੁਲ ਦੇ ਅਚਾਨਕ ਬਦਲੇ ਵਿਹਾਰ ਨੇ ਮੇਰੇ ਦਿਲ ਨੂੰ ਇੰਨਾ ਦੁੱਖ ਦਿੱਤਾ ਕਿ ਮੇਰੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ। ਫਿਰ ਉਸਨੇ ਮੈਨੂੰ ਤੁਰੰਤ ਜੱਫੀ ਪਾ ਲਈ। ਉਸ ਦੀ ਛੋਹ ਮੈਨੂੰ ਇੱਕ ਨਸ਼ਾ ਜਿਹਾ ਕਰ ਦਿੰਦੀ ਸੀ, ਪਰ ਇਸ ਵਾਰ ਅਜਿਹਾ ਨਾ ਹੋਇਆ। ਜਦੋਂ ਮੇਰੇ ਮਨ ਵਿੱਚ ਇਹ ਖਿਆਲ ਆਇਆ ਕਿ ਮੇਰੀ ਖੂਬਸੂਰਤੀ ਨੇ ਮੇਰੇ ਜੀਵਨ ਸਾਥੀ ਦੇ ਦਿਲ ਵਿੱਚ ਵੀ ਈਰਖਾ ਦੀ ਭਾਵਨਾ ਪੈਦਾ ਕਰ ਦਿੱਤੀ ਹੈ, ਤਾਂ ਮੈਂ ਉਸਦੇ ਮੋਢੇ ਤੇ ਸਿਰ ਰੱਖ ਕੇ ਜ਼ੋਰ-ਜ਼ੋਰ ਨਾਲ ਰੋਣ ਲੱਗ ਪਈ। ਮੈਨੂੰ ਇਹ ਅਹਿਸਾਸ ਨਹੀਂ ਸੀ ਕਿ ਜਿਸ ਜੀਵਨ ਸਾਥੀ ਨਾਲ ਮੈਂ ਆਪਣੀਆਂ ਸਾਰੀਆਂ ਖੁਸ਼ੀਆਂ ਅਤੇ ਮਨ ਦੀ ਸ਼ਾਂਤੀ ਨੂੰ ਜੋੜਿਆ ਸੀ, ਉਹ ਵੀ ਮੇਰੀ ਸੁੰਦਰਤਾ ਕਾਰਨ ਹੀਨ ਭਾਵਨਾ ਦਾ ਸ਼ਿਕਾਰ ਹੋ ਜਾਵੇਗਾ। ਰਾਹੁਲ ਦਾ ਮੇਰੇ ਪ੍ਰਤੀ ਰਵੱਈਆ ਬਦਲਣ ਲੱਗ ਪਿਆ ਸੀ। ਜਦੋਂ ਮੈਂ ਧਿਆਨ ਨਾਲ ਸੋਚਿਆ ਤਾਂ ਮੈਨੂੰ ਪਿਛਲੇ ਕੁਝ ਦਿਨਾਂ ਤੋਂ ਰਾਹੁਲ ਦੇ ਵਿਵਹਾਰ ਵਿੱਚ ਹੌਲੀ-ਹੌਲੀ ਤਬਦੀਲੀ ਆਉਂਦੀ ਦਿਖਾਈ ਦਿੱਤੀ। ਜਦੋਂ ਵੀ ਉਸ ਦਾ ਕੋਈ ਦੋਸਤ ਮੇਰੀ ਤਾਰੀਫ਼ ਕਰਦਾ ਜਾਂ ਮੇਰੇ ਨਾਲ ਮਜ਼ਾਕ ਕਰਦਾ, ਤਾਂ ਮੈਂ ਅਕਸਰ ਉਸ ਨੂੰ ਸੀਰੀਅਸ ਜਿਹਾ ਹੁੰਦੇ ਦੇਖਦੀ ਸੀ। ਆਪਣੀ ਪਿਛਲੀ ਜ਼ਿੰਦਗੀ ਦੇ ਤਜਰਬਿਆਂ ਦੇ ਆਧਾਰ ਤੇ ਮੈਨੂੰ ਚੰਗੀ ਤਰ੍ਹਾਂ ਪਤਾ ਸੀ ਕਿ ਅੱਗੇ ਕੀ ਹੋਣ ਵਾਲਾ ਹੈ। ਹੌਲੀ-ਹੌਲੀ ਰਾਹੁਲ ਦੀ ਟੋਕਾ-ਟਾਕੀ ਵਧਦੀ ਗਈ ਅਤੇ ਫਿਰ ਉਹ ਮੈਨੂੰ ਜਲੀਲ ਕਰਨ ਦੀ ਕੋਸ਼ਿਸ਼ ਕਰਨ ਲੱਗ ਪਿਆ। ਪਹਿਲਾਂ ਤਾਂ ਨਿੱਜੀ ਤੌਰ ਤੇ ਅਤੇ ਫਿਰ ਦੂਜੇ ਲੋਕਾਂ ਦੇ ਸਾਹਮਣੇ ਵੀ। ਆਉਣ ਵਾਲੇ ਸਮੇਂ ਵਿੱਚ ਸਾਡਾ ਮਿੱਠਾ ਰਿਸ਼ਤਾ ਵਿਗੜ ਜਾਵੇਗਾ, ਇਸ ਖਿਆਲ ਨਾਲ ਮੈਨੂੰ ਸਾਰੀ-ਸਾਰੀ ਰਾਤ ਨੀਂਦ ਨਾ ਆਉਂਦੀ ਤੇ ਮੇਰੀਆਂ ਅੱਖਾਂ ਵਿੱਚੋਂ ਕਈ ਖਾਮੋਸ਼ ਹੰਝੂ ਵਹਿ ਤੁਰਦੇ। ਮੈਂ ਆਪਣੀ ਸੱਸ ਦੇ ਇਸ ਵਤੀਰੇ ਨੂੰ ਬਰਦਾਸ਼ਤ ਕਰਨ ਦੀ ਤਾਕਤ ਰੱਖਦੀ ਸੀ, ਪਰ ਮੈਂ ਇਹ ਸਵੀਕਾਰ ਨਹੀਂ ਕਰ ਸਕਦੀ ਸੀ ਕਿ ਰਾਹੁਲ ਦਾ ਪਿਆਰ ਥੋੜ੍ਹਾ ਜਿਹਾ ਵੀ ਘੱਟ ਹੋਵੇ। ਮਨਾਲੀ 'ਚ ਵੀ ਕਈ ਲੋਕਾਂ ਨੇ ਮੇਰੀ ਖੂਬਸੂਰਤੀ ਦੀ ਤਾਰੀਫ਼ ਕੀਤੀ ਸੀ ਅਤੇ ਰਾਹੁਲ ਨੇ ਕਦੇ ਗੁੱਸਾ ਨਹੀਂ ਕੀਤਾ ਸੀ। ਇਸ ਦੇ ਉਲਟ ਮੇਰੀ ਤਾਰੀਫ਼ ਸੁਣ ਕੇ ਉਸ ਦਾ ਸੀਨਾ ਮਾਣ ਨਾਲ ਫੁੱਲ ਜਾਂਦਾ ਸੀ। ਪਰ ਇੱਥੇ ਜਦੋਂ ਉਹਨਾਂ ਦੇ ਰਿਸ਼ਤੇਦਾਰ, ਜਾਣ ਪਛਾਣ ਵਾਲੇ ਅਤੇ ਦੋਸਤ ਮੇਰੀ ਤਾਰੀਫ਼ ਕਰਦੇ ਹਨ ਤਾਂ ਉਹ ਈਰਖਾ ਦਾ ਸ਼ਿਕਾਰ ਹੋ ਰਹੇ ਸਨ। ਸ਼ਾਇਦ ਮੈਨੂੰ ਇਸ ਸਵਾਲ ਦਾ ਜਵਾਬ ਮਿਲ ਗਿਆ ਸੀ। ਮਨਾਲੀ ਵਿੱਚ ਜਿਨ੍ਹਾਂ ਲੋਕਾਂ ਨੇ ਮੇਰੀ ਤਾਰੀਫ਼ ਕੀਤੀ ਸੀ, ਉਹ ਸਾਡੇ ਦੋਵਾਂ ਲਈ ਅਜਨਬੀ ਸਨ। ਉਹ ਸਾਡੀ ਜ਼ਿੰਦਗੀ ਦਾ ਹਿੱਸਾ ਨਹੀਂ ਸਨ। ਪਰ ਹੁਣ ਮੇਰੀ ਤਾਰੀਫ਼ ਰਾਹੁਲ ਵਿੱਚ ਨਾ ਪੱਖੀ ਭਾਵਨਾਵਾਂ ਪੈਦਾ ਕਰ ਰਹੀ ਸੀ। ਮੈਂ ਕਦੇ ਵੀ ਆਪਣੇ ਵਿਆਹੁਤਾ ਜੀਵਨ ਵਿੱਚ ਪਿਆਰ ਅਤੇ ਰੋਮਾਂਸ ਦਾ ਨਿੱਘ ਗੁਆਉਣਾ ਨਹੀਂ ਚਾਹੁੰਦੀ ਸੀ। ਸੰਜੇ, ਰਾਹੁਲ ਦੇ ਇੱਕ ਨਜ਼ਦੀਕੀ ਦੋਸਤ ਨੇ ਸਾਨੂੰ ਆਪਣੀ ਵਿਆਹ ਦੀ ਵਰ੍ਹੇਗੰਢ ਮਨਾਉਣ ਲਈ ਆਪਣੇ ਘਰ ਰਾਤ ਦੇ ਖਾਣੇ ਲਈ ਬੁਲਾਇਆ ਸੀ। ਜਦੋਂ ਮੈਂ ਉੱਥੇ ਜਾਣ ਲਈ ਪੂਰੀ ਤਰ੍ਹਾਂ ਤਿਆਰ ਹੋ ਕੇ ਰਾਹੁਲ ਦੇ ਸਾਹਮਣੇ ਆਈ ਤਾਂ ਹੈਰਾਨੀ ਨਾਲ ਉਸ ਦਾ ਮੂੰਹ ਖੁੱਲ੍ਹਾ ਰਹਿ ਗਿਆ। ਮੈਂ ਆਪਣੇ ਆਪ ਨੂੰ ਤਿਆਰ ਕਰਨ ਲਈ ਬਹੁਤ ਮਿਹਨਤ ਕੀਤੀ ਸੀ ਅਤੇ ਮੈਂ ਬਹੁਤ ਸੁੰਦਰ ਲੱਗ ਰਹੀ ਸੀ। ਪਾਰਟੀ 'ਚ ਸਿਰਫ ਕਰੀਬੀ ਦੋਸਤ ਅਤੇ ਸੰਜੇ ਦੇ ਪਰਿਵਾਰਕ ਮੈਂਬਰ ਮੌਜੂਦ ਸਨ। ਸਾਰੇ ਇੱਕ ਦੂਜੇ ਨੂੰ ਚੰਗੀ ਤਰ੍ਹਾਂ ਜਾਣਦੇ ਸਨ।
ਰੰਜਨਾ ਦੇ ਆਉਂਦੇ ਹੀ ਕਮਰੇ ਵਿੱਚ ਰੋਸ਼ਨੀ ਕਿੰਨੀ ਵੱਧ ਗਈ ਹੈ। ਰਾਹੁਲ ਦੇ ਦੋਸਤ ਨੀਰਜ ਦੇ ਇਸ ਮਜ਼ਾਕ ਉੱਤੇ ਸਾਰੇ ਉੱਚੀ-ਉੱਚੀ ਹੱਸ ਪਏ। ਮੇਰੇ ਦੋਸਤ ਰਾਹੁਲ ਨੇ ਬਿਜਲੀ ਦੇ ਖਰਚੇ ਬਚਾਉਣੇ ਸ਼ੁਰੂ ਕਰ ਦਿੱਤੇ ਹਨ ਦੋਸਤੋ। ਹੁਣ ਰੰਜਨਾ ਦੇ ਕਾਰਨ ਆਪਣੇ ਕਮਰੇ ਦੀ ਟਿਊਬਲਾਈਟ ਨੂੰ ਚਾਲੂ ਕਰਨ ਦੀ ਲੋੜ ਨਹੀਂ ਹੈ। ਰਾਜੀਵ ਦੇ ਇਸ ਮਜ਼ਾਕ ਤੇ ਕਮਰਾ ਇੱਕ ਵਾਰ ਫਿਰ ਹਾਸੇ ਦੀ ਆਵਾਜ਼ ਨਾਲ ਗੂੰਜ ਉੱਠਿਆ। ਦੋਸਤੋ, ਤੁਹਾਡੇ ਦੋਸਤ ਨੂੰ ਰੋਸ਼ਨੀ ਕਾਰਨ ਰਾਤ ਨੂੰ ਸੌਣ ਵਿੱਚ ਮੁਸ਼ਕਿਲ ਦਾ ਸਾਹਮਣਾ ਕਰਨਾ ਪੈਂਦਾ ਹੈ, ਰਾਹੁਲ ਨੇ ਕਿਹਾ। ਓਏ, ਇੰਨੀ ਸੋਹਣੀ ਪਤਨੀ ਦੇ ਹੁੰਦੇ ਹੋਏ ਸਾਰੀ ਰਾਤ ਕੌਣ ਸੌਂਦਾ ਹੈ? ਇੱਕ ਦੋਸਤ ਨੇ ਇਹ ਗੱਲ ਕਹੀ ਤਾਂ ਇਸ ਵਾਰ ਹਾਸੇ ਦੀ ਉੱਚੀ ਆਵਾਜ਼ ਨੇੜੇ ਦੇ ਘਰਾਂ ਤੱਕ ਪਹੁੰਚ ਗਈ ਹੋਵੇਗੀ। ਮੈਨੂੰ ਸਾਫ਼ ਮਹਿਸੂਸ ਹੋਇਆ ਕਿ ਰਾਹੁਲ ਹੁਣ ਜ਼ਬਰਦਸਤੀ ਮੁਸਕਰਾ ਰਿਹਾ ਸੀ। ਉਸ ਨੂੰ ਮੇਰਾ ਸਾਰਿਆਂ ਦੇ ਮਜ਼ਾਕ ਦਾ ਕੇਂਦਰ ਬਣਨਾ ਪਸੰਦ ਨਹੀਂ ਸੀ। ਮੇਰੇ ਪਤੀ ਦੇ ਦੋਸਤਾਂ ਦੀਆਂ ਅੱਖਾਂ ਵਿੱਚ ਮੇਰੇ ਰੂਪ ਪ੍ਰਤੀ ਮੇਰੀ ਤਾਰੀਫ਼ ਦੇ ਪ੍ਰਗਟਾਵੇ ਵੇਖ ਕੇ ਮੈਂ ਰਾਹੁਲ ਦੇ ਬਿਲਕੁਲ ਨਾਲ ਲੱਗ ਗਈ ਤੇ ਆਪਣੇ ਬੁੱਲ੍ਹਾਂ ਨੂੰ ਉਸਦੇ ਕੰਨਾਂ ਦੇ ਕੋਲ ਲੈ ਕੇ ਮੈਂ ਪਹਿਲਾਂ ਇੱਕ ਹਲਕੀ ਚੁੰਮਣ ਦੀ ਆਵਾਜ਼ ਕੀਤੀ ਅਤੇ ਫਿਰ ਉਸ ਦੀਆਂ ਅੱਖਾਂ ਵਿੱਚ ਪਿਆਰ ਨਾਲ ਵੇਖਿਆ ਅਤੇ ਮਨਮੋਹਕ ਢੰਗ ਨਾਲ ਮੁਸਕਰਾਉਣ ਲੱਗ ਪਈ। ਸਾਡੇ ਆਲੇ-ਦੁਆਲੇ ਸਾਰੇ ਲੋਕ ਦਿਲੋਂ ਹੱਸ ਰਹੇ ਸਨ, ਪਰ ਮੇਰਾ ਧਿਆਨ ਪੂਰੀ ਤਰ੍ਹਾਂ ਆਪਣੇ ਜੀਵਨ ਸਾਥੀ ਦੇ ਚਿਹਰੇ ਤੇ ਹੀ ਟਿਕਿਆ ਹੋਇਆ ਸੀ। ਜਿਵੇਂ ਮੇਰੇ ਲਈ ਹਾਲ ਵਿੱਚ ਰਾਹੁਲ ਤੋਂ ਇਲਾਵਾ ਹੋਰ ਕੋਈ ਮੌਜੂਦ ਨਹੀਂ ਸੀ। ਆਪਣਾ ਪੂਰਾ ਧਿਆਨ ਰਾਹੁਲ ਤੇ ਟਿਕਾ ਕੇ ਮੈਂ ਉਸਦੇ ਸਾਰੇ ਦੋਸਤਾਂ ਨੂੰ ਅਜਨਬੀਆਂ ਦੀ ਸ਼੍ਰੇਣੀ 'ਚ ਪਾ ਦਿੱਤਾ ਸੀ। ਰਾਹੁਲ ਇੱਧਰ-ਉੱਧਰ ਦੇਖ ਰਿਹਾ ਸੀ, ਪਰ ਜਦੋਂ ਵੀ ਉਹ ਮੇਰੇ ਵੱਲ ਦੇਖਦਾ ਤਾਂ ਮੈਨੂੰ ਇੰਜ ਲੱਗਦਾ ਜਿਵੇਂ ਉਹ ਮੇਰੇ ਪਿਆਰ ਵਿੱਚ ਗੁਆਚ ਜਾਣਾ ਚਾਹੁੰਦਾ ਹੈ। ਜਦੋਂ ਉਹ ਅਚਾਨਕ ਖੁਸ਼ ਹੋ ਕੇ ਮੁਸਕਰਾਉਣ ਲੱਗਾ ਤਾਂ ਮੇਰਾ ਚਿਹਰਾ ਫੁੱਲ ਵਾਂਗ ਚਮਕ ਉੱਠਿਆ। ਮੈਂ ਤੁਹਾਨੂੰ ਬਹੁਤ ਪਿਆਰ ਕਰਦੀ ਹਾਂ, ਮੈਂ ਬਹੁਤ ਧੀਮੀ ਆਵਾਜ਼ ਵਿੱਚ ਕਿਹਾ ਅਤੇ ਫਿਰ ਸ਼ਰਮ ਨਾਲ ਆਪਣੀਆਂ ਅੱਖਾਂ ਨੀਵੀਆਂ ਕਰ ਲਈਆਂ। ਮੈਂ ਆਪਣੇ ਜੀਵਨ ਸਾਥੀ ਨੂੰ ਈਰਖਾ ਦੀ ਭਾਵਨਾ ਤੋਂ ਮੁਕਤ ਕਰਨ ਦਾ ਤਰੀਕਾ ਲੱਭ ਲਿਆ ਸੀ। ਉਸ ਰਾਤ ਜੇ ਕੋਈ ਮੇਰੀ ਥੋੜ੍ਹੀ ਜਿਹੀ ਵੀ ਤਾਰੀਫ਼ ਕਰਦਾ ਤਾਂ ਮੈਂ ਝੱਟ ਮੁਸਕਰਾ ਕੇ ਰਾਹੁਲ ਵੱਲ ਪਿਆਰ ਨਾਲ ਦੇਖਦੀ ਸੀ। ਉਸ ਨੂੰ ਮਹਿਸੂਸ ਹੁੰਦਾ ਸੀ ਕੋਈ ਮੇਰੀ ਨਹੀਂ, ਸਗੋਂ ਉਸ ਦੀ ਪਤਨੀ ਦੀ ਤਾਰੀਫ਼ ਕਰ ਰਿਹਾ ਹੋਵੇ। ਪਾਰਟੀ ਖਤਮ ਹੋਣ ਤੋਂ ਬਾਅਦ ਅਸੀਂ ਘਰ ਆ ਗਏ। ਅੱਜ ਰਾਤ ਰਾਹੁਲ ਦੇ ਚਿਹਰੇ ਤੇ ਪਹਿਲਾਂ ਵਾਲੀ ਖੁਸ਼ੀ ਸੀ। ਮੈਨੂੰ ਹੁਣ ਇਸ ਖੁਸ਼ੀ ਦਾ ਰਾਜ਼ ਪਤਾ ਲੱਗ ਗਿਆ ਸੀ ਤੇ ਮੈਂ ਜਾਣ ਗਈ ਸੀ ਕਿ ਰਾਹੁਲ ਦੇ ਦਿਲ ਵਿੱਚ ਇਹ ਅਹਿਸਾਸ ਜਗਾ ਕੇ ਰੱਖਣਾ ਚਾਹੀਦਾ ਹੈ ਕਿ ਜਦੋਂ ਕੋਈ ਮੇਰੀ ਤਾਰੀਫ਼ ਕਰ ਰਿਹਾ ਹੁੰਦਾ ਹੈ ਤਾਂ ਅਸਲ ਵਿੱਚ ਉਹ ਮੇਰੀ ਨਹੀਂ, ਰਾਹੁਲ ਦੀ ਪਤਨੀ ਦੀ ਤਾਰੀਫ਼ ਕਰ ਰਿਹਾ ਹੁੰਦਾ ਹੈ। ਤੁਸੀਂ ਸੁਣੀ ਕਹਾਣੀ ਹੁਸਨ ਕਮੀਨਾ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਕਹਾਣੀ ਕਿਹੋ ਜਿਹੀ ਲੱਗੀ। ਜੇਕਰ ਕਹਾਣੀ ਤੁਹਾਨੂੰ ਵਧੀਆ ਲੱਗੀ, ਕਹਾਣੀ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ।